3 ਸਾਲ ਪਹਿਲਾ ਸਿਰਫ 430 ਗ੍ਰਾਮ ਵਜਨ ਨਾਲ ਪੈਦਾ ਹੋਈ ਪ੍ਰੀਮੈਚੂਰ ਬੱਚੇ ਗੁਰਸਹਿਤ ਸਿੰਘ ਨੇ ਕਲਿਓ ਮਦਰ ਐਂਡ ਚਾਈਲਡ ਕੇਅਰ ਇੰਸਟੀਚਿਊਟ ਵਿਖੇ ਆਪਣਾ ਤੀਜਾ ਜਨਮ ਦਿਨ ਮਨਾਇਆ ਹਸਪਤਾਲ ਨੇ ਇਸ ਨੂੰ ਆਪਣੀ ਵੱਡੀ ਉਪਲਬਧੀ ਮੰਨਦੇ ਹੋਏ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ ਖਤਰੇ ਨਾਲ ਪਰ ਇਸ ਡਿਲੀਵਰੀ ਨੂੰ ਅੰਜਾਮ ਦੇਣ ਵਾਲੀ ਔਰਤਾਂ ਦੇ ਰੋਗਾ ਦੀ ਮਾਹੀ ਡਾਕਟਰ ਵੀਨਸ ਬਾਂਸਲ ਨੇ ਦੱਸਿਆ ਕਿ ਫਾਜ਼ਿਲਕਾ ਨਿਵਾਸੀ 30 ਸਾਲ ਦੀ ਸੁਨੀਤਾ ਪਤਨੀ ਲਖਮਣ ਸਿੰਘ ਜਦੋਂ ਉਹਨਾਂ ਦੇ ਕੋਲ ਆਈ ਤਾਂ ਉਸ ਦੇ ਗਰਭ ਵਿੱਚ ਜੁੜਵਾ ਬੱਚੇ ਸਨ 6 ਮਹੀਨੇ ਵਿੱਚ ਹੀ ਉਸ ਦੀ ਡਿਲੀਵਰੀ ਕਰਵਾਉਣੀ ਪਈ ਕਿਉਂਕਿ ਉਸ ਦੇ ਜੁੜਵਾ ਬੱਚਿਆਂ ਵਿੱਚੋਂ ਇੱਕ ਦੀ ਗਰਭ ਵਿੱਚ ਹੀ ਮੌਤ ਹੋ ਚੁੱਕੀ ਸੀ ਇਸ ਲਈ ਰਿਸਕ ਲੈ ਕੇ ਸਾਵਧਾਨੀ ਨਾਲ ਉਸ ਦੀ ਨੋਰਮਲ ਡਿਲੀਵਰੀ ਕਰਵਾਈ ਗਈ ਉਹਨਾਂ ਕਹੇ ਕਿ ਆਮ ਤੌਰ ਤੇ ਪੈਦਾ ਹੋਣ ਵਾਲੇ ਬੱਚੇ ਦਾ ਵਜ਼ਨ 2 ਤੋਂ 3.5 ਕਿਲੋ ਤੱਕ ਹੁੰਦਾ ਪਰੰਤੂ ਇਹਨਾਂ ਦੋਵਾਂ ਵਿੱਚੋਂ ਜੀਵਤ ਬੱਚੇ ਦਾ ਵਜ਼ਨ ਸਿਰਫ 430 ਗ੍ਰਾਮ ਸੀ ਇਹ ਬੱਚਾ ਹੱਥ ਦੀ ਹਥੇਲੀ ਤੋਂ ਵੀ ਛੋਟਾ ਸੀ ਇਸ ਦੀਆਂ ਨਾੜੀਆਂ ਤਾਗੇ ਤੋਂ ਵੀ ਬਰੀਕ ਸਾਹ ਨਾਲੇ ਇੱਕ ਬਿੰਦੂ ਵਾਂਗ ਸੀ ਇਸ ਨੂੰ ਬਚਾ ਸਕਣਾ ਇੱਕ ਵੱਡਾ ਚੈਲੰਜ ਸੀ ਫਿਰ ਵੀ ਹਸਪਤਾਲ ਨੇ ਇਸ ਰਿਸਕ ਨੂੰ ਅਪਣਾਇਆ ਬੱਚੇ ਨੂੰ ਤੁਰੰਤ ਆਈਸੀਓ ਵਿੱਚ ਰੱਖ ਕੇ ਮਾਂ ਦਾ ਦੁੱਧ ਪਿਲਾਉਣ ਲਈ ਭੋਜਨਾਂ ਲਈ ਡੈਕਸਟ੍ਰੋਜ਼ ਡ੍ਰਿਪ ਲਾਉਣੀ ਪਈ ਡੈਕਸਟ੍ਰੋਜ਼ ਡ੍ਰਿਪ ਲਾਉਣ ਲਈ ਵੇਨ ਤਿਆਰ ਕੀਤੀ ਗਈ ਸਾਲ ਲੰਘ ਲਈ ਉਸਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਅਤੇ ਇਨਫੈਕਸ਼ਨ ਤੋਂ ਬਚਾਉਣ ਲਈ ਸਖਤ ਪ੍ਰੋਟੋਕੋਲ ਅਪਣਾਇਆ ਗਿਆ 77 ਦਿਨਾਂ ਤੱਕ ਕੰਗਾਰੂ ਮਦਰ ਕੇਅਰ ਨਾਲ ਦੇਖਭਾਲ ਕਰਨ ਤੋਂ ਬਾਅਦ ਜਦੋਂ ਉਸਦਾ ਭਾਰ 1 ਕਿਲੋ 400 ਗ੍ਰਾਮ ਹੋ ਗਿਆ ਤਾਂ ਉਸਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੁਣ ਇਹ ਬੱਚਾ 3 ਸਾਲ ਦਾ ਹੋ ਚੁੱਕਾ ਹੈ ਅਤੇ ਨਰਸਰੀ ਕਲਾਸ ਵਿੱਚ ਪੜ ਰਿਹਾ ਹੈ ਬੱਚਿਆਂ ਦੇ ਮਾਹਿਰ ਸੀਨੀਅਰ ਡਾਕਟਰ ਵਿਕਾਸ ਪੰਚਲ ਨੇ ਇਸ ਮੌਕੇ ਤੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਇਹਨਾਂ ਦਾ ਸਪੈਸ਼ਲਿਸਟ ਹਾਂ ਪੀਡੀਆਟ੍ਰਿਕ ਨਿਊਰੋਲੋਜਿਸਟ ਸੋ ਜਿਹੜੇ ਬੱਚੇ ਪ੍ਰੀਮੈਚਿਓਰ ਪੈਦਾ ਹੁੰਦੇ ਆ ਡਾਕਟਰ ਵਿਕਾਸ ਨੇ ਤੁਹਾਨੂੰ ਦੱਸਿਆ ਕਿ ਉਹਨਾਂ ਦੀ ਬ੍ਰੇਨ ਦੇ ਪ੍ਰੋਬਲਮਸ ਕਾਫੀ ਹੋ ਸਕਦੀ ਹੈ ਅਰਾਊਂਡ 50% ਬੱਚੇ ਜਿਹੜੇ ਕਿਲੋ ਤੋਂ ਘੱਟ ਹੈ ਉਹਨਾਂ ਨੂੰ ਅੱਗੇ ਜਾ ਕੇ ਚੱਲਣ ਫਿਰਨ ਹੋਣ ਦੀ ਪ੍ਰੋਬਲਮ ਆ ਸਕਦੀ ਹੈ ਸੋ ਇਹ ਕਾਰਨ ਕੀ ਹੈ ਜਿਹੜੇ ਪ੍ਰੀਮੈਚਿਓਰ ਬੱਚੇ ਹੈ ਇੱਕ ਕਿਲੋ ਤੋਂ ਘੱਟ ਉਹਨਾਂ ਦੀ ਨਾੜੀਆਂ ਬਹੁਤ ਡੈਲੀਕੇਟ ਹੁੰਦੀਆਂ ਬ੍ਰੇਨ ਹੈਮਰੇਜ ਹੋਣ ਦੇ ਚਾਂਸਸ ਬਹੁਤ ਹੁੰਦੇ ਆ ਸੋ ਸਾਨੂੰ ਅਲਟਰਾਸਾਉਂਡ ਕਰਕੇ ਪਹਿਲੇ ਦੂਜੇ ਤੀਜੇ ਦਿਨ ਦੇਖਣਾ ਪੈਂਦਾ ਕਿ ਬ੍ਰੇਨ ਹੈ ਬ੍ਰੇਨ ਤੇ ਨਹੀਂ ਹੈ ਫਿਰ ਇੱਕ ਸਮੱਸਿਆ ਆਉਂਦੀ ਜਿਹੜੂ ਪੀਵੀਐਲ ਕਹਿੰਦੇ ਆ ਜਿਹੜੇ ਬੱਚੇ ਦੇ ਬ੍ਰੇਨ ਦੇ ਵਾਈਟ ਸੈੱਲ ਹੈ ਉਹ ਡੈਮੇਜ ਹੋ ਜਾਂਦੇ ਜਿਹੜੇ ਕਿ ਚੱਲਣਾ ਫਿਰਨਾ ਕੰਟਰੋਲ ਕਰਦੇ ਸੋ ਇਹਨਾਂ ਬੱਚਿਆਂ ਨੂੰ ਫਿਰ ਚੱਲਣ ਫਿਰਨ ਬੋਲਣ ਦੀ ਪ੍ਰੋਬਲਮਸ ਧੱਕੇ ਜਾ ਕੇ ਆ ਸਕਦੀ ਸੋ ਇਹਨਾਂ ਦਾ ਰੈਗੂਲਰ ਬ੍ਰੇਨ ਚੈੱਕਅਪ ਐਵਰੀ 3 ਮੰਥਲੀ ਤਿੰਨ ਤਿੰਨ ਮਹੀਨੇ ਤੇ 6 ਮਹੀਨੇ ਤੇ ਹਰ ਵੇਲੇ ਚੈੱਕਅਪ ਜ਼ਰੂਰੀ ਹੈ ਔਰ ਫਿਰ ਕੰਨਾਂ ਦਾ ਤੇ ਅੱਖਾਂ ਦਾ ਟੈਸਟ ਵੀ ਰੈਗੂਲਰ ਹੋਣਾ ਜ਼ਰੂਰੀ ਹੈ ਇਹਨਾਂ ਬੱਚਿਆਂ ਨੂੰ ਅੱਖਾਂ ਦੀ ਪ੍ਰੋਬਲਮ ਬਹੁਤ ਫ੍ਰੀਕੁਐਂਟਲੀ ਆ ਜਾਂਦੀ ਹੈ ਜਿਸ ਨੂੰ ਅਸੀਂ ਆਰਓਪੀ ਕਹਿੰਦੇ ਆ ਸੋ ਅਸੀਂ ਪਹਿਲਾ ਚੈੱਕਅਪ ਤੀਜੇ ਹਫ਼ਤੇ ਤੇ ਕਰਾਉਣਾ ਹੈ ਫਿਰ ਰੈਗੂਲਰ ਫਾਲੋਅ ਅਪ ਅੱਖਾਂ ਦੇ ਡਾਕਟਰ ਦੇ ਮੁਤਾਬਿਕ ਕਰਾਇਆ ਕਰਨਾ ਹੈ ਅਗਰ ਇਹਨਾਂ ਨੂੰ ਟਾਈਮਲੀ ਪਕੜ ਲਿਆ ਜਾਵੇ ਤਾਂ ਹਰ ਚੀਜ਼ ਦਾ ਟ੍ਰੀਟਮੈਂਟ ਹੈ ਅੱਖਾਂ ਦਾ ਕੰਨਾਂ ਦਾ ਸਭ ਚੀਜ਼ ਦਾ ਟ੍ਰੀਟਮੈਂਟ ਅਵੇਲੇਬਲ ਹੈ ਸੋ ਇਹ ਬੱਚਾ ਜਿਵੇਂ ਬਿਲਕੁਲ ਹੈਲਦੀ ਹੈ ਇਸ ਟਾਈਮ ਨਿਊਰੋਲੋਜੀਕਲੀ ਨਾਰਮਲ ਹੈ ਕੋਈ ਇਹ ਵਿੱਚ ਡਿ इस चीज़ रेगुलर ये प्रेस कॉन्फ्रेंस इसलिए बुलाई गई है मैं डॉक्टर वीनस बंसल हूँ सीनियर गायनोकोलॉजिस्ट लियो मदर एंड चाइल्ड इंस्टीट्यूट ये प्रेस कॉन्फ्रेंस डॉक्टर्स डे के सेलिब्रेशन ਕੋਸ ਇਸ سے ਬਿਹਤਰ ਤਰੀਕੇ से शायद नहीं किया जा सकता जहां पे एक बच्चा जो आज से 3 साल पहले 430 ग्राम का पैदा हुआ था और आज वो स्कूल जाने लगा है है। और अपना तीसरा जन्मदिन चुका समय से पहले पैदा होने वाले बच्चे कॉमन हो गए हैं आजकल पर लेकिन उनके बारे में माता पिता को नॉलेज और अवेयरनेस ना होने की वजह से ये बच्चे या तो बचते नहीं है या अगर बचते हैं तो ये किसी ना किसी तरह की मॉर्बिडिटी या प्रॉब्लम का शिकार रहते हैं जैसे देख ना पाना ना पाना या समझ ना पाना इन so, बच्चों को मैनेज करने के लिए एक गायनी की टीम के लिए हमें मेनली स्किल की जरूरत होती है इन बच्चों को फोर्स से पैदा नहीं किया जाता स्किल से पैदा किया जाता है और एक पूरा परिवार एक गायनी के डॉक्टरों की पूरी टीम और एक पीडियाट्रिक्स के पूरे डॉक्टरों की टीम मिल करके शायद ये एक वंडर बेबी या मेराकल बेबी को आज दुनिया में एक अच्छा जीवन व्यतीत करने के लिए करेज और होप दे करके यहाँ तक ला सकती है था। समय से पहले डिलीवरी क्यों बढ़ रही है उसके कुछ बहुत सिंपल सिंपल से रीजन है जैसे पेशाब का इन्फेक्शन बजायना का इन्फेक्शन या फिर अगर खून की कमी हो मोटापा बीपी शुगर आईवीएफ बी कंसेप्शन दो या तीन बच्चे अगर माँ के पेट के अंदर हैं तो उनके समय से पहला पैदा होने के ज्यादा चांसेस होते हैं Uh, ये जो बच्चा है तेईस हफ्ते पांच दिन का अभी तक हमें गूगल सर्च में इंडिया में इससे कम वीक्स का बच्चा नहीं मिला है पर अभी हम इसको क्लेम नहीं करेंगे कि ये इस इंडिया का रिकॉर्ड है आर कि कुछ और एजेंसीज इसको कंफर्म कर दें तभी हम आपको ये बता पाए ठीक है मेरा नाम अवनीत मैं चाइनपुर इतने जो वर्कर बहुत छोटे छोटे बच्चे होंगे जिन्होंने इनफेक्शन प्रिवेंट कर बहुत ज्यादा मेहनत कर हर एक स्टाफ ਐਜੂਕੇਟ ਕਰਦੇ ਆ ਕਿ ਤੁਸੀਂ ਹੈਂਡਵਾਸ਼ਿੰਗ ਕਰਨੀ ਹੈ ਬਹੁਤ ਬਹੁਤ ਵਾਰ ਵਾਰ ਹੈਂਡਵਾਸ਼ਿੰਗ ਨਹੀਂ ਆਦੀ ਹੈ ਤੇ ਆਲ ਬੱਚਿਆਂ ਨੂੰ ਜੋ ਵੀ ਮੈਡੀਸਨ ਦੇਣੀ ਹੈ ਅਸੀਂ ਬਹੁਤ ਹੀ ਬਹੁਤ ਛੋਟੇ ਛੋਟੇ ਦੋਸਤਾਂ ਦੇ ਸੀਰਸਪਰੇਅ ਕਰਕੇ ਦਿੰਦੇ ਆ ਜੋ ਵੀ ਸਾਡਾ ਸਟਾਫ ਹਰ ਹਮੇਸ਼ਾ ਟ੍ਰੇਨ ਕਰਦੇ ਆ ਕਿ ਤੁਸੀਂ ਨਿਸ਼ਚਿਤ ਤੌਰ ਤੇ ਪ੍ਰਵੈਨਟ ਕਰਨਾ ਇਨਫੈਕਸ਼ਨ ਤੁਸੀਂ ਬਹੁਤ ਜ਼ਿਆਦਾ ਮੈਮ ਤੁਹਾਡੇ ਕੋਲ ਹੀ ਬੱਚਾ ਇੱਕ ਤੋਂ ਦੋ ਬੱਚਾ ਆਇਆ ਤਾਂ ਜੀ ਜਦੋਂ ਸਾਹਨੇ ਦੱਸਿਆ ਵੀ ਮੈਂ ਇੱਕ ਐਸੈਪਟ ਕੀਤਾ ਸੀ ਕਿ ਨਾ ਬੱਚੇ ਨੂੰ ਇਹ ਸਟਾਫ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸਟਾਫ ਨੂੰ सर सानू बहुत ही बहुत अच्छा लगे कि अभी जिन्हें छोटे बच्चे असी इन्फेक्शन तो प्रिवेंट करके रखा और हैंड वॉशिंग और बच्चे की केयर की और बच्चे पेरेंट्स से हर में सू बहुत ज़्यादा खुशी है और असी ये सारा काम डॉक्टर के नाल ही मिल के कर सकते हैं क्योंकि डॉक्टरी साढ़े बहुत ही वेम्पर ਤਾਰਾ ਨੀਏ ਜੀ ਤਾਂ ਬੈ ਜਦੋਂ ਮੇਰੀ ਡਿਲੀਵਰੀ ਹੋਈ ਸੀ ਉਸ ਤੋਂ ਕੁਝ ਦਿਨ ਪਹਿਲੇ ਅਸੀਂ 5 ਦਿਨ ਪਹਿਲੇ ਅਸੀਂ ਇੱਥੇ ਆ ਕੇ ਐਡਮਿਟ ਹੋ ਗਏ ਸੀ ਤਾਂ ਸਾਨੂੰ ਇਹ ਹੀ ਸੀ ਕਿ ਸਾਨੂੰ ਬਹੁਤ ਵਧੀਆ ਡਾਕਟਰਸ ਔਰ ਹਸਪੀਟਲ ਵੀ ਪੂਰੀ ਫੈਸਿਲਿਟੀਆਂ ਜਿੱਤੇ ਮਿਲ ਜਾਵੇ ਅਸੀਂ ਉੱਥੇ ਜਾ ਕੇ ਪਹਿਲਾਂ ਹੀ ਐਡਮਿਟ ਹੋ ਜਾਈਏ ਕਿ ਸਾਡਾ ਬੇਬੀ ਜੋ ਸਾਡਾ ਜਿਹੜਾ ਉਹ ਬਚ ਜਾਏ ਤਾਂ ਉਹੀ ਹੋਇਆ ਪਰਮਾਤਮਾ ਨੇ ਕੀਤਾ ਔਰ ਪਰਮਾਤਮਾ ਦਾ ਸਾਥ ਸੀ ਕੁਝ ਡਾਕਟਰਸ ਦੀ ਟੀਮ ਸਟਾਫ ਸਾਰੇ ਬਹੁਤ ਮਿਹਨਤੀ ਹੈ ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜਾ ਸਾਡੇ ਬੇਬੀ ਦੀ ਕਾਫੀ ਜ਼ਿਆਦਾ ਕੇਅਰ ਕੀਤੀ ਔਰ ਅੱਜ ਜਿਹੜਾ ਹੈ ਪਰਮਾਤਮਾ ਦੀ ਦਇਆ ਦੇ ਨਾਲ ਅੱਜ ਮੇਰਾ ਬੇਟਾ 3 ਸਾਲ ਦਾ ਹੋ ਗਿਆ ਹੈ ਔਰ ਸਕੂਲ ਦੇ ਵਿੱਚ ਜਾਣ ਲੱਗ ਗਿਆ ਹੈ ਤਾਂ ਬਹੁਤ ਹੀ ਐਕਟਿਵ ਹੈ ਸਾਰੇ ਹੀ ਕਹਿੰਦੇ ਆ ਕਿ ਮਤਲਬ ਇਹ ਤਾਂ ਮਤਲਬ ਕਾਫੀ ਜ਼ਿਆਦਾ ਆਮ ਬੱਚਿਆਂ ਦੇ ਨਾਲੋਂ ਵੀ ਬਹੁਤ ਜ਼ਿਆਦਾ ਇਹਦਾ ਮਤਲਬ ਸ਼ਾਇਦ ਹਾਂਜੀ ਸ਼ਾਰਪ ਮਾਈਂਡ ਹੈਗਾ ਏ ਔਰ ਸਕੂਲ ਦੇ ਵਿੱਚ ਵੀ ਸਾਰੇ ਹੀ ਇਹਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ ਔਰ ਸਾਰਿਆਂ ਦੇ ਹਰਮਨ ਪਿਆਰਾ ਬਣਿਆ ਹੋਇਆ ਹੈ ਔਰ ਸਾਰਿਆਂ ਮੇਰਾ ਤਾਂ ਸਾਰੇ ਹੀ ਟੀਮਸ ਮੈਮ ਦਾ ਸਰ ਦਾ ਸਭ ਦਾ ਹੀ ਬਹੁਤ ਬਹੁਤ ਸ਼ੁਕਰੀਆ ਕਿ ਇਨ ਮਤਲਬ ਇਹਨਾਂ ਦੇ ਸਾਰਿਆਂ ਦੇ ਸਾਥ ਨਾਲ ਹੀ ਮੈਂ ਜਿਹੜਾ ਅੱਜ ਮੇਰਾ ਬੇਬੀ ਹੈ ਮੇਰੇ ਕੋਲ ਹੈ ਔਰ ਅਸੀਂ ਕੁਝ ਇੱਕ ਫੈਮਿਲੀ ਦੇ ਵਾਂਗੂ ਅਸੀਂ ਰਹਿ ਰਹੇ ਆਂ ਧੰਨਵਾਦ ਜੀ ਮੈਮ ਜੀ ਜਦੋਂ ਤੁਸੀਂ ਇੱਥੇ ਹਸਪਤਾਲ ਜਾਈ ਸੀਗੇ ਕੋਈ ਸ਼ੰਕਾ ਸੀ ਮਨ ਦੇ ਵਿੱਚ ਕੋਈ ਦੰਦ ਹਾਂਜੀ ਮਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ੰਕਾ ਹੀ ਸੀ ਪਰ ਮੈਮ ਨੇ ਮੈਨੂੰ ਬਹੁਤ ਸਾਥ ਦਿੱਤਾ ਮੈਮ ਨੇ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਬੇਟਾ ਜੇ ਤੁਹਾਡਾ ਜੇ ਤੁਹਾਡੀ ਕਿਸਮਤ ਹੈ ਤੁਹਾਡਾ ਬੇਟਾ ਨਾ ਤੁਹਾਨੂੰ ਬਹੁਤ ਜਲਦੀ ਮਤਲਬ ਤੁਹਾਡੇ ਹੱਥਾਂ ਦੇ ਵਿੱਚ ਆਏਗਾ ਔਰ ਇੱਕ ਬਹੁਤ ਹੀ ਸਮਾਂ ਦਾ ਸਾਨੂੰ ਲੱਗਿਆ ਕਾਫੀ 3 ਮਹੀਨੇ ਬਾਅਦ ਹੀ ਅਸੀਂ ਇਹ ਜਿਹੜਾ ਬੇਬੀ ਹੈ ਮੈਂ ਆਪਣੇ ਹੱਥਾਂ ਵਿੱਚ ਲਿਆ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਬੱਚਾ ਜਿਹੜਾ ਹੈ ਉਹ ਮੇਰੇ ਹੱਥਾਂ ਵਿੱਚ ਆਇਆ ਔਰ ਅੱਜ ਬਹੁਤ ਵਧੀਆ ਖੁਸ਼ ਹੈ ਔਰ ਖੇਡਦਾ ਹੈ ਤਾਂ ਸਾਰੇ ਹੀ ਅਸੀਂ ਖੁਸ਼ ਆ। थैंक यू। ਸਸਟੈਂਡ ਮਦਰ ਐਂਡ ਚਾਈਲਡ ਸਟੋਪ ਜਿਆ ਸਾਡੀ ਪੀਡੀਆਟ੍ਰਿਕਸ ਦੀ ਟੀਮ ਨੇ ਹੀ ਇੱਕ ਬੱਚੇ ਨੂੰ ਜਦੋਂ ਬੇਬੀ ਜਾਦਾ ਹੋਇਆ ਅਸੀਂ ਨੂੰ ਰਸੀਵ ਕੀਤਾ ਔਰ ਹਾਲਾਂਕਿ 23 ਹਫਤੇ 5 ਦਿਨਾਂ ਦੇ ਬੱਚੇ ਜਦੋਂ ਵੀ ਫਾਇਦਾ ਹੁੰਦੇ ਅਸੀਂ ਪੇਰੈਂਟਸ ਨੂੰ ਇਹ ਗੱਲ ਕਹਿੰਦੇ ਆ ਵੀ ਆਪਾਂ ਕੋਸ਼ਿਸ਼ ਕਰਾਂਗੇ ਪਰ ਗਾਰੰਟੀ ਨਹੀਂ ਦੇ ਸਕਦੇ ਇਹਨਾਂ ਨੂੰ ਠੀਕ ਕਰਨ ਦੀ ਪਰ ਚਲੋ ਪੇਰੈਂਟਸ ਦੀ ਬਹੁਤ ਵੱਡੀ ਮਿਹਨਤ ਸੀ ਤੇ ਸਾਡੀ ਪੂਰੀ ਟੀਮ ਦੀ ਬਹੁਤ ਵੱਡੀ ਮਿਹਨਤ ਸੀ ਦਿਨ ਰਾਤ ਲੱਗੇ ਇਸ ਬੱਚੇ ਨੂੰ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਆ ਆਉਂਦੇ ਹੀ ਇਹਨਾਂ ਦੇ ਫੇਫੜੇ ਮੈਚੂਰ ਹੁੰਦੇ ਆ ਉਹਦੇ ਵਾਸਤੇ ਫੇਫੜਿਆਂ 'ਚ ਦਵਾਈ ਪਾਉਣੀ ਪੈਂਦੀ ਆ ਸਭ ਤੋਂ ਇੰਪੋਰਟੈਂਟ ਚੀਜ਼ ਉਹਨੇ ਟੈਂਪਰੇਚਰ ਮੇਨਟੇਨ ਕਰਨਾ ਇਹਨਾਂ ਦੀ ਇਹਨੂੰ ਇਨਫੈਕਸ਼ਨ ਤੋਂ ਬਚਾਉਣਾ ਉਹਦੇ ਵਾਸਤੇ ਸਾਡੀ ਪੂਰੀ ਟੀਮ ਜਿਹਦੇ ਵਿੱਚ ਸਾਡੀਆਂ ਨਰਸਸ ਸਾਡੇ ਸਟੈਂਡਰਡ ਆਪਰੇਟਿੰਗ ਪ੍ਰੋਟੋਕਾਲਸ ਜਿਹੜੇ ਕਿ ਅਸੀਂ ਹਰ ਇੱਕ ਬੱਚੇ ਵਾਸਤੇ ਫਾਲੋ ਕਰਦੇ ਆ ਜਿਨ੍ਹਾਂ ਦੇ ਨਾਲ ਅਸੀਂ ਇਹਨਾਂ ਬੱਚਿਆਂ ਨੂੰ ਹੌਲੀ-ਹੌਲੀ ਹੌਲੀ-ਹੌਲੀ ਅੱਗੇ ਕਰਕੇ ਵਧਾਉਨੇ ਆ ਇਹਨਾਂ ਨੂੰ ਪਹਿਲਾਂ ਫੀਡ ਨਹੀਂ ਦੇ ਸਕਦੇ ਇਹਨਾਂ ਦੀਆਂ ਅੰਤਰੀ ਮੈਚਿਓਰ ਨਹੀਂ ਹੁੰਦੀਆਂ ਇਹਨਾਂ ਨੂੰ ਆਪਾਂ ਆਈਵੀ ਨਿਊਟ੍ਰੀਸ਼ਨ ਦਿੰਨੇ ਆ ਜਿਸ ਵਿੱਚ ਫੈਟਸ ਪ੍ਰੋਟੀਨਸ ਗਲੂਕੋਜ਼ ਵਗੈਰਾ ਤੁਰ ਜਾਂਦਾ ਹੈ ਫਿਰ ਜਦੋਂ ਚਾਰ ਪੰਜ ਦਿਨਾਂ ਤੱਕਰ ਬੱਚਾ ਹੌਲੀ ਹੌਲੀ ਬਾਕੀ ਚੀਜ਼ਾਂ ਤੋਂ ਬਾਹਰ ਨਿਕਲਦਾ ਫਿਰ ਉਹਨਾਂ ਨੂੰ ਫੀਡ ਸ਼ੁਰੂ ਕਰਦੇ ਆ ਫੀਡ ਵੀ ਕਿਵੇਂ 0.5 ਐਮਐਲ 12 ਘੰਟੇ ਚ ਇੱਕ ਵਾਰ ਫਿਰ ਹੌਲੀ ਹੌਲੀ 0.5 ਐਮਐਲ 6 ਘੰਟੇ ਚ ਇੱਕ ਵਾਰ ਫਿਰ 1 ਐਮਐਲ ਤਿੰਨ ਤਿੰਨ ਘੰਟੇ ਮਗਰੋਂ ਮਤਲਬ ਦੋ ਹਫ਼ਤਿਆਂ ਤੱਕਰ ਜਾਂਦੇ ਜਾਂਦੇ ਬੱਚਾ ਫੁੱਲ ਫੀਡ ਤੇ ਆਉਂਦਾ ਜਦੋਂ ਆਪ ਅਹੀਂ ਕਰਦੇ ਕਰਦੇ ਤਿੰਨ ਮਹੀਨਿਆਂ ਦੀ ਅਥਕ ਮਿਹਨਤ ਦੇ ਨਾਲ ਅਸੀਂ ਹੌਲੀ ਹੌਲੀ ਇਸ ਬੱਚੇ ਨੂੰ 1400 ਗ੍ਰਾਮ ਤੇ ਪਹੁੰਚਾਇਆ ਪਰ ਮੈਂ ਇਹਨਾਂ ਪੇਰੈਂਟਸ ਦਾ ਵੀ ਮਤਲਬ ਇਸ ਚੀਜ਼ ਵਾਸਤੇ ਬਹੁਤ ਅਪਰੀਸ਼ੀਏਟ ਕਰੂੰਗਾ ਕਿ ਇਹਨਾਂ ਨੇ ਵੀ ਦਿਨ ਰਾਤ ਇੱਕ ਕਰਦੇ ਰਹੇ ਸਾਡੇ ਨਾਲ ਕਿਤੇ ਵੀ ਇਹਨਾਂ ਨੇ ਆਪਦੇ ਮਨ 'ਚ ਕੋਈ ਸ਼ੰਕਾ ਨਹੀਂ ਪੈਦਾ ਕੀਤੀ ਵੀ ਨਹੀਂ ਤਾਂ ਬਹੁਤ ਵਾਰ ਬੱਚਾ ਵਿੱਚ ਵਿੱਚ ਦੀ ਕੰਡੀਸ਼ਨ ਵਿਗੜੀ ਵੀ ਕਈ ਵਾਰ ਫਿਰ ਵੀ ਸੀਰੀਅਸ ਹੋਇਆ ਪਰ ਲੇਕਿਨ ਹੌਲੀ ਹੌਲੀ ਅਸੀਂ ਇਕੱਠੇ ਸਾਡੀ ਟੀਮ ਤੇ ਪੇਰੈਂਟਸ ਨਾਲ ਰਲਦੇ ਹੋਏ ਇਕੱਠੇ ਹੌਲੀ ਹੌਲੀ ਰੋਜ਼ ਗੱਲਾਂ ਕਰਦੇ ਰੋਜ਼ ਬੱਚੇ ਦੇ ਉੱਪਰ ਕੋਈ ਨਾ ਕੋਈ ਜਿਹੜੀਆਂ ਸਾਡੀਆਂ processes ਹੁੰਦੀਆਂ ਨੂੰ ਠੀਕ ਕਰਦੇ ਚੱਲਦੇ ਚੱਲਦੇ ਅਸੀਂ 1400 ਗ੍ਰਾਮ ਤੱਕ ਪਹੁੰਚ ਗਏ ਔਰ ਇੱਕ ਹੈਲਦੀ ਬੇਬੀ ਨੂੰ ਲੈ ਕੇ ਬੇਬੀ ਅਸੀਂ ਕਰਕੇ ਜờਰ ਮੈਂ ਇਸ ਚੀਜ਼ ਦਾ ਅੱਜ ਮੈਂ ਵੀ ਬਹੁਤ ਖੁਸ਼ ਹਾਂ ਔਰ ਰੱਬ ਦਾ ਵੀ اسی ਵੀ ਸਾਰੇ ਸ਼ੁਕਰ ਕਰਦੇ ਹਾਂ ਕਿ ਮਿਹਨਤ ਦੇ ਨਾਲ ਇਹ ਜ਼ਰੂਰ ਫਲ ਮਿਲਿਆ ਕਿ ਬੱਚਾ ਦਿਮਾਗੇ ਤੌਰ ਤੇ ਨਾਰਮਲ ਹੈ ਆਮ ਤੌਰ ਤੇ ਸਮਾਜ ਸਮਝੇ ਹੁੰਦਾ ਵੀ ਜਿਹੜੇ ਪ੍ਰੀ ਟਰਮ ਬੱਚੇ ਹੈ ਜਿਹੜੇ ਕਿ ਟਾਈਮ ਤੋਂ ਪਹਿਲਾਂ ਪੈਦਾ ਹੋ ਜਾਂਦੇ ਆ ਉਹ ਜਾਂ ਤਾਂ ਬਚਦੇ ਨਹੀਂ ਜੇ ਬਚਦੇ ਆ ਤਾਂ ਮੰਦਭੂਤੀ ਬੱਚੇ ਹੋ ਜਾਂਦੇ ਆ ਪਰ ਲੇਕਿਨ ਅਸੀਂ ਕਹਿੰਨੇ ਆਸੀਂ ਜਦੋਂ ਕਿਸੇ ਵੀ ਫੈਮਿਲੀ ਨੂੰ ਗੱਲ ਕਰਦੇ ਆ ਵੀ ਆਹ ਬੱਚਾ ਬਚੇਗਾ ਤਾਂ ਸਾਡਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਇਹ ਨਾਰਮਲ ਬਚੇਗਾ ਆਪਾਂ ਇਹ ਬੱਚਾ ਬਚਾਉਣਾ ਉਹ ਨਹੀਂ ਕਹਿੰਦੇ ਵੀ ਜਿਹੜਾ ਇੱਕ ਬੱਚਾ ਸਮਾਜ ਤੇ ਆਪਦੀ ਰੋਗਾ ਵੀ ਨਹੀਂ ਹੈ ਨਾ ਸਕੂਲ ਜਾ ਸਕਦਾ ਨਾ ਆਪਦਾ ਰੂਟੀਨ ਦਾ ਕੰਮ ਕਰ ਸਕਦਾ ਉਹ ਸਮਾਜ ਵਾਸਤੇ ਤੇ ਪੇਰੈਂਟਸ ਵਾਸਤੇ ਵੀ ਉਹ ਉਹਨੂੰ ਦੇਖਰੇਖ ਕਰਨਾ ਇੱਕ ਬਹੁਤ ਵੱਡੀ ਉਹਨਾਂ ਵਾਸਤੇ ਮੁਸ਼ਕਲ ਖੜੀ ਕਰਦਾ ਹੈ ਅਸੀਂ ਉਹ ਬੱਚੇ ਦੀ ਗੱਲ ਕਰਦੇ ਹਾਂ ਜਿਹੜਾ ਇੱਕ ਨਾਰਮਲ ਬੱਚੇ ਦੀ ਤਰ੍ਹਾਂ ਵੱਧਦਾ ਫੁੱਲਦਾ ਖੇਡਦਾ ਖੁੱਡਦਾ ਸਕੂਲ ਜਾਂਦਾ ਇੱਕ ਅੱਗੇ ਚੱਲ ਕੇ ਆਪਦੇ ਵਾਸਤੇ ਆਪਦਾ ਜੀਵਨ ਤੇ ਆਪਦੀ ਫੈਮਿਲੀ ਦਾ ਜੀਵਨ ਸਫਲ ਕਰਦਾ ਉਹ ਸੀਗਾ ਫਕਲ ਸਰ ਜਿਹੜਾ ਚੈਲੰਜ ਤੁਸੀਂ ਦਿੱਤਾ ਸੀਗਾ ਇੱਕ ਕੈਲਰੀ ਤੁਹਾਡੇ ਵਾਸਤੇ ਉਹ ਤੋਂ ਮੰਦ ਵਿੱਚ ਕੀ ਸੀ ਇਹਦਾ ਦੇਖੋ ਜੀ ਅਸੀਂ ਬਹੁਤ ਕਲੀਅਰ ਹੈ ਅਸੀਂ ਇਸ ਤਰ੍ਹਾਂ ਦੇ ਬੱਚੇ ਦੇਖੋ 23 ਹਫ਼ਤੇ ਪੰਜ ਦਾ ਬੱਚਾ ਸਾਡੇ ਵਾਸਤੇ ਪਹਿਲਾ ਸੀ ਪਰ 25 ਹਫ਼ਤੇ ਪਲੱਸ ਬੱਚੇ ਅਸੀਂ ਰੂਟੀਨ ਸਾਡੇ ਕੋਲੇ ਵੱਜ ਜਾਂਦੇ ਆ ਉਹਦਾ 6 700 ਗ੍ਰਾਮ ਦੇ ਬੱਚੇ ਸਾਡੇ ਕੋਲੇ ਰੌਫਸ 50% ਸਰਵਾਈਵਲ ਅਸੀਂ ਕਹਿੰਦੇ ਹਾਂ ਜੇ 100 ਬੱਚੇ 25 ਹਫ਼ਤੇ ਤੇ ਪੈਦਾ ਹੁੰਦੇ ਆ ਅਸੀਂ 50 ਬੱਚੇ ਠੀਕ ਠਾਕ ਕਰਕੇ ਭੇਜ ਦਿੰਨੇ ਆ ਹੁਣ ਵੀ ਸਾਡੇ ਆਈਐਸਓ ਚ ਦੋ ਤਿੰਨ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ 25 ਹਫ਼ਤੇ ਦੇ ਗਰੋ ਕਰਦੇ ਕਰਦੇ ਹੁਣ ਵੱਡੇ ਹੋ ਗਏ ਨੇ ਤੇ ਅਗਲੇ 10-15 ਦਿਨਾਂ ਛੁੱਟੀ ਹੋ ਜੇਗੀ ਨਾ ਜਿਸ ਜਿਹੜੇ ਪ੍ਰੀਮਚੁਰਲ ਬੱਚੇ ਹੁੰਦੇ ਨੇ ਉਹ ਜਿਹੜੀ ਉਹਨਾਂ ਦੀ ਅੱਗੇ ਜਿਹੜੀ ਲਾਈਫ ਹੁੰਦੀ ਹੈ ਉਹ ਕਹਿੰਦੀ ਹਾਂ ਹਾਂ ਉਸੇ ਦੀ ਗੱਲ ਕਰ ਰਹੇ ਆਪਾਂ ਤੁਸੀਂ ਇਹ ਬੇਬੀ ਉਹ ਬਾਹਰ ਖੇਡ ਰਿਆ ਫਿਰ ਤੁਸੀਂ ਦੇਖੋ ਸਾਡਾ ਪਲੇਅ ਆ ਬਣਿਆ ਹੋਇਆ ਬੱਚਾ ਇੱਥੇ ਨਹੀਂ ਬੈਠਾ ਆਪਣੀ ਗੱਲਾਂ ਨਹੀਂ ਸੁਣ ਰਿਹਾ ਉਹਨੇ ਆਪੇ ਚਾਕਲੇਟ ਫੜਿਆ ਤੇ ਉਹ ਪੇਰੈਂਟ ਉਹ ਕਹਿੰਦਾ ਮੈਂ ਤਾਂ ਝੂਲਿਆਂ ਤੇ ਬੈਠਾ ਉਹ ਖੇਡੀ ਜਾਂਦਾ ਬਾਹਰ ਸੋ ਸਕੂਲ ਜਾਂਦਾ ਸਕੂਲ ਗੱਲਬਾਤ ਕਰ ਰਿਹਾ ਚੱਲਦਾ ਫਿਰਦਾ ਇੱਕ ਨਾਰਮਲ ਬੱਚਾ ਹੈ ਤੁਸੀਂ ਉਹਨੂੰ ਅੱਜ ਵੀ ਦੇਖ ਕੇ ਨਹੀਂ ਕਹਿ ਸਕਦੇ ਕਿ ਇਹ ਬੱਚਾ 23 ਹਫ਼ਤੇ 5 ਦਿ ਇਕਿਨ ਸੋ ਇਹੀ ਅਸੀਂ ਕਨਵੇ ਕਰਨਾ ਚਾਹੁੰਦੇ ਆ ਵੀ ਜੇ ਇਸ ਤਰ੍ਹਾਂ ਦੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੇ ਕੋਈ ਵੀ ਪ੍ਰੀ ਮੈਚੁਰ ਬੱਚਾ ਹੈ ਉਹਨੂੰ ਦੀ ਡਿਲੀਵਰੀ ਉਸ ਸਸਤਲ 'ਚ ਹੋਣੀ ਚਾਹੀਦੀ ਹੈ ਜਿੱਥੇ ਉਹਦੀ ਪੂਰੀ ਕੇਅਰ ਹੋ ਸਕੇ ਜੇ ਇਹੀ ਬੱਚਾ ਕਿਤੇ ਬਾਹਰ ਪੈਦਾ ਹੋ ਜਾਉਂਦਾ ਅਸੀਂ ਉਹਨੂੰ ਟ੍ਰਾਂਸਪੋਰਟ ਕਰਕੇ ਇੱਥੇ ਲੈ ਕੇ ਆਉਂਦੇ ਤਾਂ ਇਹਦੇ ਬਚਣ ਦੇ ਚਾਂਸ 1% ਵੀ ਨਹੀਂ ਸੋ ਇਹਨਾਂ ਦੀ ਮੇਨ ਇਹੀ ਚੀਜ਼ ਹੈ ਵੀ ਇਹਨੂੰ ਹਸਪੀਟਲ ਉੱਥੇ ਜਾ ਕੇ ਡਿਲੀਵਰੀ ਹੋਵੇ ਜਿੱਥੇ ਸਾਰੀ ਫੈਸਿਲਿਟੀ ਜਿੰਦੀ ਹੈ